ਤੁਸੀਂ ਦੇਖ ਰਹੇ ਹੋ ਆਪਣਾ YouTube channel JOHAL LAHORIYA T V channel. ਤੇ ਦਿੱਲੀ ਨੂੰ ਫਿਰ ਇੱਕ ਵਾਰੀ ਘੇਰਾ ਪਾਉਣ ਦੀਆਂ ਕਿਸਾਨ ਕਰ ਰਹੇ ਨੇ ਤਿਆਰੀਆਂ ਅਤੇ ਠਾਠਾਂ ਮਾਰਦਾ ਇਕੱਠ, ਜੋ ਕਿ ਦਿੱਲੀ ਨੂੰ ਐਤਕੀਂ ਹਿਲਾ ਕੇ ਸੁੱਟ ਦੇਗਾ। ਤੇ ਸੈਂਟਰ ਸਰਕਾਰ ਨੂੰ ਕੀਤਾ ਕਿਸਾਨਾਂ ਨੇ ਚੈਲੰਜ। ਆਜੋ ਤੁਹਾਡੀ ਗੱਲਬਾਤ ਕਰਾਉਣੇ ਆ ਕਿਸਾਨ ਆਗੂ ਦੇ ਨਾਲ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰੈਸ ਸਕੱਤਰ ਹਰਜਿੰਦਰ ਸਿੰਘ ਘੱਗੇ ਬੇਨਤੀ ਕਰਦਾ ਕਿ ਅੱਜ ਜਿਹੜਾ ਪ੍ਰੋਗਰਾਮ ਆ ਸਾਡਾ, ਜੋ ਤੇਰਾਂ ਫਰਵਰੀ ਦੀ ਜਿਹੜੀ ਦਿੱਲੀ ਕੂਚ ਦੀ ਤਿਆਰੀ ਆ, ਉਹ ਆਪਾਂ ਗਿਆਰਾਂ ਨੂੰ ਜਥੇਬੰਦੀ ਵੱਲੋਂ ਐਲਾਨ ਆ, ਇੱਥੋਂ ਆਪਾਂ ਗਿਆਰਾਂ ਤਰੀਕ ਨੂੰ ਤੁਰਨਾ। ਤੇ ਜਥੇਬੰਦੀ ਵੱਲੋਂ ਇਹ ਹੁਕਮ ਹੋਇਆ ਸੀ ਕਿ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਟਰੈਕਟਰ ਮਾਰਚ ਜਿਹੜੇ ਕੱਢੇ ਜਾਣ। ਅੱਜ ਤੁਸੀਂ ਵੇਖ ਸਕਦੇ ਜੇ ਵੱਡੇ ਪੱਧਰ ਦੇ ਉੱਤੇ ਜਿਹੜੇ ਟਰੈਕਟਰ ਵਾ ਸਾਡੇ ਉਹ ਤਿਆਰ ਵਾ, ਤੇ ਅੱਜ ਅਸੀਂ ਇੱਧਰੋਂ ਭਲੋਜਲੇ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ ਤੇ ਅਪੀਲ ਕਰਦੇ ਹਾਂ ਆਪਾਂ ਆਪਣੇ ਸਾਰੇ ਪਿੰਡਾਂ ਨੂੰ, ਜਿੰਨੇ ਪਿੰਡ ਵਾ ਸ੍ਰੀ ਗੁਰੂ ਅੰਗਦ ਦੇਵ ਜੀ ਜ਼ੋਨ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਛੇਤੀ ਤੋਂ ਛੇਤੀ ਟਰੈਕਟਰ ਲੈ ਕੇ ਭਲਾਈਪੁਰ ਭੱਠੇ ਤੇ ਸਤਨਾਮ ਸਿੰਘ ਜਿਹੜੇ ਆਪਣੇ ਹੈਗੇ ਆ ਸਕੱਤਰ ਸਾਹਿਬ ਸਾਡੇ ਜ਼ੋਨ ਦੇ, ਉਹਨਾਂ ਦੀ ਦੁਕਾਨ ਦੇ ਉੱਤੇ ਭਲਾਈਪੁਰ ਭੱਠੇ ਤੇ ਜਿਹੜੇ ਆ ਟਰੈਕਟਰ ਲੈ ਕੇ ਪਹੁੰਚੋ, ਕਿਉਂਕਿ ਜੋ ਮੋਦੀ ਸਰਕਾਰ ਸਾਡੇ ਨਾਲ ਕਰ ਰਹੀ ਆ ਉਹਦੇ ਵਾਸਤੇ ਆਪਾਂ ਉਹਦੀ ਧੌਣ ਤੇ ਗੋਡਾ ਰੱਖਣ ਵਾਸਤੇ ਪੰਜਾਬ ਦੀਆਂ ਪੂਰੇ ਉੱਤਰੀ ਭਾਰਤ ਦੀਆਂ ਜਥੇਬੰਦੀਆਂ, ਸੌ ਦੇ ਲਗਭਗ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਨੂੰ ਘੇਰਾ ਪਾਉਣ ਵਾਸਤੇ ਜਿਹੜਾ ਵਾ ਉਹ ਇੱਥੋਂ ਗਿਆਰਾਂ ਤਰੀਕ ਨੂੰ ਜਿਹੜਾ ਵੱਖ-ਵੱਖ ਸਥਾਨਾਂ ਤੋਂ ਜਿਹੜਾ ਕੂਚ ਕਰਾਂਗੇ, ਕਿਉਂਕਿ ਇਹ ਮਸਲਾ ਜਿਹੜਾ ਸਿਰਫ ਕਿਸਾਨਾਂ ਦਾ ਨਹੀਂ ਗਾ, ਕਿਉਂਕਿ ਜੋ ਕਿਸਾਨਾਂ ਨੇ ਕਿਸਾਨਾਂ ਦਾ ਮਸਲਾ ਨਹੀਂ ਗਾ, ਇਹ ਸਾਰੇ ਵਰਗ ਦਾ ਮਸਲਾ ਵਾ, ਕਿਉਂਕਿ ਕਿਸਾਨਾਂ ਨੂੰ ਜੇ ਪੂਰੇ ਭਾਅ ਨਾ ਮਿਲੇ, ਕਿਉਂਕਿ ਮੰਡੀਆਂ ਖਤਮ ਕੀਤੀਆਂ ਜਾ ਰਹੀਆਂ, ਜੇ ਮੰਡੀਆਂ ਖਤਮ ਹੋ ਗਈਆਂ ਆੜ੍ਹਤੀਏ ਖਤਮ ਹੋ ਜਾਣਗੇ, ਜੇ ਆੜ੍ਹਤੀਏ ਖਤਮ ਹੋ ਗਏ ਤੇ ਮਜ਼ਦੂਰਾਂ ਦਾ ਬੁਰਾ ਹਾਲ ਹੋ ਜਾਊਗਾ, ਮਜ਼ਦੂਰਾਂ ਤੋਂ ਬਾਅਦ ਦੁਕਾਨਦਾਰ ਆ ਜਾਂ- ਆ ਜਾਂਦਾ ਵਾ, ਕਿਉਂਕਿ ਹਰ ਇੱਕ ਵਰਗ ਨੂੰ ਜਿਹੜਾ ਵਾ ਇਹ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਣ ਜਾ ਰਿਹਾ। ਇਸ ਕਰਕੇ ਆਪਾਂ ਵੋਟਾਂ ਤੋਂ ਪਹਿਲਾਂ ਪਹਿਲਾਂ ਮੋਦੀ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਆਪਾਂ ਜਿਹੜਾ ਵਾ ਲੋਕਾਂ ਨੂੰ ਜਾਗਰੂਕ ਕਰੀਏ। ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਥੇਬੰਦੀ ਦਾ ਸਾਥ ਦਿਓ। ਆਹ ਵੇਖ ਸਕਦੇ ਤੁਸੀਂ ਟਰੈਕਟਰ ਜਿਹੜੇ ਤਿਆਰ ਬਰ ਤਿਆਰ ਵਾ ਕਿਸਾਨਾਂ ਦੇ, ਬਹੁਤ ਵੱਡੇ ਪੱਧਰ ਤੇ ਟਰੈਕਟਰ ਜਿਹੜੇ ਆ ਰਹੇ ਆ। ਜਿਹੜੇ ਵੀਰ ਸਾਡੇ ਜ਼ੋਨ ਦੇ ਅੰਦਰ ਆਉਂਦੇ ਆ ਪਿੰਡਾਂ ਵਾਲੇ, ਉਹਨਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੇ ਟਰੈਕਟਰ ਲੈ ਕੇ ਤੇ ਭਲਾਈਪੁਰ ਭੱਠੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵੱਡੀ ਪੱਧਰ ਤੇ ਜਿਹੜੇ ਟਰੈਕਟਰ ਆ ਹੋਰ ਪਿੰਡਾਂ ਦੇ ਵਿੱਚ ਜਿਹੜੇ ਸ਼ਾਮਲ ਹੋ ਰਹੇ ਆ। ਸਾਡੇ ਜੀ ਟਰੈਕਟਰ ਬੜੀ ਵੱਡੀ ਪੱਧਰ ਤੇ ਜਿਹੜੇ ਟਰੈਕਟਰ ਆ ਕਿਸਾਨਾਂ ਵੱਲੋਂ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ, ਉਹਦੇ ਸੰਬੰਧ ਵਿੱਚ ਜਿਹੜੇ ਵੱਖ ਵੱਖ ਪਿੰਡਾਂ ਦੇ ਜਿਹੜੇ ਟਰੈਕਟਰ ਆਏ ਆ, ਇਹ ਵੀ ਟਰੈਕਟਰ ਜਿਹੜੇ ਪਿੱਛੋਂ ਆ ਰਹੇ ਆ।